ਹਾਂਜੀ, ਸਭ ਤੋਂ ਪਹਿਲਾਂ ਦਿਲੋਂ ਧੰਨਵਾਦ ਆ ਸਾਰਿਆਂ ਦਾ ਆਪਣੇ ਇਸ ਚੈਨਲ ਨੂੰ ਇੰਨਾ ਪਿਆਰ ਦੇਣ ਲਈ। ਆਪਣੇ ਪੰਜਾਹ ਹਜ਼ਾਰ ਸਬਸਕ੍ਰਾਈਬਰ ਕੰਪਲੀਟ ਹੋ ਗਿਆ, ਦਿਲੋਂ ਧੰਨਵਾਦ ਆ ਸਾਰਿਆਂ ਦਾ ਤੇ ਉਮੀਦ ਕਰਦਾ ਅੱਗੇ ਵੀ ਐਦਾਂ ਹੀ ਪਿਆਰ ਦਿੰਦੇ ਰਹੋਗੇ। ਤੇ ਜਿਨ੍ਹਾਂ ਨੇ ਹਜੇ ਤੱਕ ਵੀ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਜ਼ਰੂਰ ਔਨ ਕਰ ਲਿਓ ਤਾਂ ਜੋ ਸਭ ਤੋਂ ਪਹਿਲਾਂ ਵੀਡੀਓ ਤੁਹਾਡੇ ਤੱਕ ਪਹੁੰਚੇ। ਇਸ ਵੀਡੀਓ ਦਾ ਏਮ ਆਪਾਂ ਦੋ ਹਜ਼ਾਰ ਲਾਈਕ ਰੱਖਦੇ ਆ, ਦੋ ਹਜ਼ਾਰ ਲਾਈਕ ਹੁੰਦੇ ਹੀ ਇੱਕ ਹੋਰ ਵੀਡੀਓ ਅਪਲੋਡ ਕਰ ਦਾਂਗੇ।
ਪਿਛਲੇ ਅੱਠ ਸਾਲਾਂ ਤੋਂ ਆਈਫੋਨ ਚਲਾਉਂਦਾ ਹਾਂ। ਫੋਟੋਸ ਅਤੇ ਵੀਡੀਓਜ਼ ਕਲਿੱਕ ਕਰਕੇ ਆਈਫੋਨ ਤੋਂ ਹੀ ਇੰਸਟਾ ਤੇ ਪਾਉਂਦਾ ਹਾਂ।
ਬਾਈ ਬਹੁਤ ਪਿੱਛੇ ਜਾਵੇਂਗਾ।
ਆਪਣੀ ਕਮਾਈ ਕਰਕੇ ਹੀ ਆਪਣੇ ਸੁਪਨੇ ਪੂਰੇ ਕਰੀ ਜਾਂਦਾ ਹਾਂ। ਸ਼ਾਇਰੀ ਟਾਈਪ ਕਰਕੇ ਸੈਮਸੰਗ ਦੇ ਫੋਨ ਵਿੱਚ ਸੇਵ ਕਰਦਾ ਹਾਂ।
ਖੂਫੀਆ ਏਜੰਸੀ ਨੂੰ ਬੇਨਤੀ ਹੈ ਕਿ ਇਹਨੂੰ ਰਾਜਸਥਾਨ ਵਾਲੇ ਬਾਰਡਰ ਤੇ ਲਿਜਾ ਕੇ ਬੁੰਡ ਮਾਰੀ ਜਾਵੇ।
ਆਈਫੋਨ ਤਾਂ ਹੀ ਤੇ ਨਜ਼ਰ ਨਹੀਂ ਆਉਂਦਾ, ਕਿਉਂਕਿ ਵੀਡੀਓ ਸ਼ੂਟ ਤੇ ਐਪਲ ਦੇ ਫੋਨ ਤੋਂ ਹੀ ਕਰਦਾ ਹਾਂ।
ਇਹ ਨਾ ਸੋਚੀ ਕਿ ਤੇਰੀ ਕੋਈ ਵੀਡੀਓ ਛੱਡਦਾ ਹਾਂ, ਤੇਰੀ ਵੀਡੀਓ ਦੇਖ ਕੇ ਐਂਡ ਤੇ ਗੰਦੀਆਂ ਗਾਲਾਂ ਕੱਢਦਾ ਹਾਂ। ਪੰਜਾਬ 'ਚ ਇਹ ਫੈਕਟਰੀ ਕਿੱਥੇ ਲੱਗੀ ਹੈ ਜਿੱਥੇ ਇਹੋ ਜਿਹੇ ਵਰਕੇ ਪਾੜ ਕਲਾਕਾਰ ਨਿਕਲਦੇ ਆ? ਵੀਰ ਕਦੇ ਟਾਈਮ ਕੱਢ ਕੇ ਮੇਰੇ ਕੋਲੋਂ ਚਪੇੜਾ ਖਾ, ਤੈਨੂੰ ਆਰਾਮ ਮਿਲੂ ਥੋੜਾ।
ਪੱਦਾਂ ਦਾ ਆਉਣਾ ਇਹ ਵੀ ਇੱਕ ਪਰਮਾਤਮਾ ਦੀ ਰਹਿਮਤ ਹੀ ਆ। ਜਿਨ੍ਹਾਂ ਲੋਕਾਂ ਨੂੰ ਪੱਦ ਨਹੀਂ ਆਉਂਦੇ, ਉਹ ਡਾਕਟਰਾਂ ਕੋਲੇ ਹਜ਼ਾਰਾਂ ਰੁਪਏ ਚੱਕੀ ਫਿਰਦੇ ਆ ਕਿ ਸਾਡੇ ਪੱਦ ਆਉਣ। ਤੁਹਾਨੂੰ ਪੇਟ ਦੀਆਂ ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਲੱਗਣਗੀਆਂ। ਔਰ ਜਦੋਂ ਵੀ ਤੁਸੀਂ ਡਾਕਟਰ ਕੋਲ ਜਾਂਦੇ ਹੋ ਕਿ ਸਾਨੂੰ ਪੇਟ ਦੀ ਸਮੱਸਿਆ, ਤੁਹਾਨੂੰ ਡਾਕਟਰ ਪਹਿਲਾਂ ਇਹੀ ਪੁੱਛਦਾ ਹੈ ਕਿ ਤੁਹਾਨੂੰ ਪੱਦ ਆਉਂਦੇ ਆ?
ਰੋਟੀ ਖਾਓ ਰੱਜ ਕੇ, ਪੱਦ ਮਾਰੋ ਗੱਜ ਕੇ।
ਔਰ ਜਿਨ੍ਹਾਂ ਲੋਕਾਂ ਨੂੰ ਪੱਦ ਆਉਂਦੇ ਆ, ਉਹ ਪੱਦ ਮਾਰਨ ਲੱਗੇ ਇੰਨੀ ਜ਼ਿਆਦਾ ਸ਼ਰਮ ਕਰਦੇ ਆ। ਮੰਨ ਲਓ ਕਿ ਚਾਰਾਂ ਬੰਦਿਆਂ 'ਚ ਬੈਠੇ ਹੋਣ ਤਾਂ ਪੱਦ ਹੀ ਨਹੀਂ ਮਾਰਦੇ, ਪੱਦ ਨੂੰ ਰੋਕ ਲੈਂਦੇ ਆ।
ਪੱਦ ਨੂੰ ਰੋਕ ਕੇ ਫੂਸੀ ਬਣਾ ਲੈਂਦੇ ਆ।
तुम्हें कैसे पता चला? तुम्हें कैसे पता चला?
ਲੋਕੋ ਪੱਦ ਨਾ ਰੋਕੋ, ਜਿੱਥੇ ਆਇਆ ਉੱਥੇ ਠੋਕੋ।
ਸੋ ਜਦੋਂ ਵੀ ਪੱਦ ਆਉਂਦਾ ਹੈ, ਪੱਦ ਨੂੰ ਖੁੱਲ੍ਹ ਕੇ ਮਾਰਿਆ ਕਰੋ, ਮਾਣ ਨਾਲ ਕਿਹਾ ਕਰੋ ਕਿ ਇਹ ਪੱਦ ਮੈਂ ਮਾਰਿਆ, ਕਿਉਂਕਿ ਪੱਦ ਮਾਰਨਾ ਕੋਈ ਸ਼ਰਮ ਵਾਲੀ ਗੱਲ ਨਹੀਂ।
ਮਾਣ ਨਾਲ ਕਿਹਾ ਕਰੋ ਇਹ ਪੱਦ ਮੇਰਾ ਆ। ਪੰਜਾਬੀ ਕਤਲ ਮੰਨ ਜਾ ਉੱਪਰ ਪੱਦ ਨਹੀਂ ਮੰਨਦਾ। ਕੰਮ ਪੱਦੋ ਪੱਦੀ ਹੋਇਆ ਪਿਆ। ਕਮੈਂਟ ਵੀ ਮੁਸ਼ਕੇ ਪਏ ਆ। ਇਸ ਤੋਂ ਅੱਗੇ ਵੀਡੀਓ ਦੇਖਣ ਤੋਂ ਪਹਿਲਾਂ ਇੱਕ ਗੱਲ ਮੇਰੀ ਧਿਆਨ ਨਾਲ ਸੁਣ ਲਿਓ ਵੀ ਇਹ ਵੀਡੀਓ ਸਿਰਫ ਤੁਹਾਨੂੰ ਹਸਾਉਣ ਲਈ ਬਣਾਈ ਗਈ ਹੈ, ਨਾ ਕਿ ਕਿਸੇ ਨੂੰ ਗਲਤ ਸਾਬਿਤ ਕਰਨ ਲਈ। ਇਸ ਡਾਕਟਰ ਦਾ ਬਹੁਤ ਵਧੀਆ ਕੰਮ ਆ, ਦਿਲੋਂ ਰਿਸਪੈਕਟ ਹੈ ਇਸ ਡਾਕਟਰ ਲਈ। ਬਸ ਆਪਾਂ ਤੁਹਾਨੂੰ ਹਸਾਉਣ ਲਈ ਕਮੈਂਟ ਐਡ ਕੀਤੇ ਆ, ਉਸੇ ਪਰਪਸ ਨਾਲ ਦੇਖਿਓ।
ਚਿੱਤੜਾਂ ਤੇ ਚਲੂਣੇ ਦੋ ਤਰ੍ਹਾਂ ਦੇ ਇਨਸਾਨਾਂ ਦੇ ਲੜਦੇ ਆ। ਪਹਿਲਾ ਇਨਸਾਨ ਉਹ ਹੁੰਦਾ ਜੋ ਬਹੁਤ ਹੀ ਤਲਿਆ ਹੋਇਆ ਮਸਾਲੇ ਵਾਲੀਆਂ ਚੀਜ਼ਾਂ ਖਾਂਦਾ ਏ।
ਬੋਲਦਾ ਡਾਕਟਰ, ਸ਼ਰਮ ਸਾਨੂੰ ਆਈ ਜਾਂਦੀ।
ਮੋਮੋਸ ਵਾਲੀ ਲਾਲ ਚਟਨੀ ਖਾ ਖਾ ਕੇ ਆਪਣਾ ਬੇੜਾ ਗਰਕ ਕਰ ਲੈਂਦਾ ਤੇ ਫਿਰ ਕਹਿੰਦਾ ਲਾਲ ਹੈ ਵੀ ਲਾਲ ਹੈ, ਸਾਰਾ ਮਾਲ ਲਾਲ ਹੈ। ਮੋਮੋਸ ਵਾਲੀ ਚਟਨੀ ਇੰਨੀ ਲੋਕ ਖਾਂਦੇ ਆ, ਰੈੱਡ ਕਲਰ ਦੀ, ਇੰਨੀ ਮਸਾਲੇ ਵਾਲੀ ਹੁੰਦੀ ਆ, ਤੇ ਬਾਅਦ ਚ ਚਲੂਣੇ ਤਾਂ ਆਪੇ ਹੀ ਲੜਦੇ ਆ।
ਸਵਾਹ ਦੀ ਚੁੰਡੀ ਵੀ ਅਸਰ ਕਰ ਜਾਂਦੀ ਆ।
ਦੂਜੇ ਚਲੂਣੇ ਉਹਨਾਂ ਦੇ ਲੜਦੇ ਆ ਜਿਹੜੇ ਲੋਕ ਕਿਸੇ ਦੀ ਚੜ੍ਹਾਈ ਦੇਖ ਕੇ ਸੜਦੇ ਆ, ਜਾਂ ਵੀ ਇਹ ਤਰੱਕੀ ਕਿਉਂ ਕਰਕੇ, ਤੇ ਬੈਠੇ ਬੈਠੇ ਚਲੂਣੇ ਲੜਨ ਲੱਗ ਜਾਂਦੇ ਆ। ਅੱਜ ਮੈਂ ਤੁਹਾਨੂੰ ਇਦਾਂ ਦੀ ਚੀਜ਼ ਦੱਸਾਂਗਾ, ਜਿਹੜੇ ਤਾਂ ਪਹਿਲੇ ਚਲੂਣੇ ਲੜਦੇ ਆ ਉਹ ਤਾਂ ਸਹੀ ਹੋ ਜਾਣਗੇ, ਜਿਹੜੇ ਦੂਜੇ ਕਿਸੇ ਦੀ ਚੜ੍ਹਾਈ ਨੂੰ ਦੇਖ ਕੇ ਚਲੂਣੇ ਲੜਦੇ ਆ ਉਹ ਨਹੀਂ ਸਹੀ ਹੋਣੇ।
ਬੜੀ ਬੇਇੱਜ਼ਤੀ ਕਰ ਕਰ ਇਲਾਜ ਦੱਸਦਾ ਚੋਬਰ।
ਯਾਰ, ਇੱਕ ਮੈਂ ਗੀਤ ਬਣਾਇਆ ਸੀ, ਜਦੋਂ ਮੈਂ ਇੱਕ ਗੀਤ ਬਣਾਇਆ ਸੀ, ਬਹਿ ਉੱਥੇ ਬਹਿ, ਤੈਨੂੰ ਨੀ ਪਤਾ ਸੀ ਗੀਤ ਬਣਾਇਆ ਸੀ ਉੱਥੇ।
ਸਾਲੇ ਹੋਏ ਨਸੀਬ ਦੇ, ਅਗਲੇ ਨੂੰ ਭਾਵੇਂ ਟੱਟੀ ਆਈ ਹੋਵੇ।
ਬੈਠ।
ਅਸੀਂ ਗੀਤ ਬਣਾਇਆ ਤੇ ਤੂੰ ਚੱਲਿਆ, ਗੱਲ ਕੀ?
ਉਹਨੂੰ ਭਾਵੇਂ ਜ਼ੋਰ ਪਿਆ ਹੋਵੇ। ਫੱਕਰ ਘੱਟ ਫੁੱਦੂ ਜ਼ਿਆਦਾ ਲੱਗੀ ਜਾਂਦਾ। ਲੱਗਦਾ ਟੂਣਾ ਟੱਪ ਗਿਆ ਇਹ, ਅਰਜਨ ਬਾਬੇ ਨੂੰ ਚੈੱਕ ਕਰਾਓ। ਪਾਓ ਫੇਰ ਆਟਾ। ਪੁਸ਼ਪਾ ਪੁਸ਼ਪਿੰਦਰ।
ਨਾ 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 ਨਾ।
ਹਰਾਮਦਿਆ, ਰਣਜੀਤ ਕੌਰ ਦੀ ਸਲਵਾਰ ਵਾਪਸ ਕਰਨੀ ਕਿ ਨਹੀਂ?
ਮੌਸਮ ਵੀ ਅੱਜ ਹੈ ਮਸਤਾਨਾ।
ਮੰਮੀ ਤੇਰੀ ਸਲਵਾਰ ਲੱਭੀ ਜਾਂਦੀ ਆ, ਮਰ ਜਾਣਿਆ।
ਨੀ ਤੇਰੀ ਜ਼ੁਲਫਾਂ ਦੇ ਛੱਲਿਆਂ ਚੋਂ
ਸਾਲਿਆ ਦੋਨੇ ਗਸਤੀਆਂ ਦੋਨੇ ਹੀ ਸਸਤੀਆਂ।
ਦਾ ਮਹਿਕ ਝੀਲਿਆ ਬਣਾਤੀ।
ਕੂਸੇ ਜੰਮਣ ਕੰਧਾਂ ਕੰਬਣ।
ਬਾਤ ਸਹੀ ਹੈ।
ਮਿਰਜ਼ਾ ਕੰਮ ਚੋਰ ਨਿਕੰਮਾ ਵੇਲੜ।
ਨਾ ਨਾ ਨਾ।
ਜਰਦੇ ਦਾ ਸਵਾਦ ਲੈਂਦਾ ਪਾਊ। ਠੇਕੇਦਾਰ ਜਾਣ ਤੋਂ ਬਾਅਦ ਮਿਰਜ਼ਾ ਲੁੱਕ ਕੇ ਆਰਾਮ ਕਰਦਾ ਹੋਇਆ। ਲੱਗਦਾ ਬਾਈ ਨੂੰ ਜਾਦੂ ਨੇ ਸ਼ਕਤੀ ਪੂਰੀ ਨਹੀਂ ਦਿੱਤੀ। ਧੁੱਪਾਂ ਨਾ ਲੱਗਣ ਕਰਕੇ ਸ਼ਕਤੀ ਦਾ ਅਸਰ ਨਹੀਂ ਹੋ ਰਿਹਾ। ਪੰਪ ਦੇਣ ਵਾਲਾ ਪੱਕਾ ਵੀਡੀਓ ਬਣਾ ਰਿਹਾ ਹੋਣਾ।
ਤੇਰੇ ਗੋਲ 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 ਨਾਲੇ ਕਾਲੇ ਕਾਲੇ ਨੈਣ, ਤੇਰੇ ਗੋਲ ਗੋਲ ਗੋਲ।
ਗੈਪ ਘੱਟ ਦਿਆ ਕਰ ਬਾਈ।
ਇਹ ਗੈਪ ਘੱਟ ਦਿਆ ਕਰ।
ਗੋਲ ਨਾਲੇ ਕਾਲੇ ਕਾਲੇ ਨੈਣ,
ਬਸ ਨੈਣ ਕੱਟ ਕੇ ਸੁਣੋ।
ਤੇਰੇ ਗੋਲ ਗੋਲ ਗੋਲ, ਤੇਰੇ ਗੋਲ ਗੋਲ ਗੋਲ।
ਭੈਣ ਦਿਆ ਯਾਰਾ, ਕੀ ਕਹਿਣ ਡਿਆ?
ਨਾਲੇ ਕਾਲੇ ਕਾਲੇ ਨੈਣ, ਤੇਰੇ ਗੋਲ ਗੋਲ ਗੋਲ।
ਸਾਲਿਆ ਘਰਦਿਆਂ ਕੋਲ ਬੈਠਾ ਸੀ, ਗੈਪ ਘੱਟ ਕਰ। ਆਲੂ ਚਾਟ ਜੁੱਤੀਆਂ ਦੀ ਘਾਟ।
ਨਾ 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 ਨਾ।
ਸਟੈਪ ਪੂਰੇ ਬੀਟ ਤੇ ਕੀਤੇ, ਓਨਾ ਚਿਰ ਵੇਟ ਕਰੀ ਗਿਆ। ਹੁਣ ਮੱਥੇ ਤੇ ਘੂਸਾ ਵੀ ਲਿਖਾ ਲਿਆ, ਕੰਮ ਤਾਂ ਸਾਰੇ ਕਰ ਲਏ। ਇਸ ਤੋਂ ਚੰਗਾ ਚੋਰ ਲਿਖ ਲੈਂਦਾ। ਐਵੇਂ ਕਹਿੰਦੇ ਰਹਿੰਦੇ ਆ ਮੱਥੇ ਤੇ ਨਹੀਂ ਲਿਖਿਆ ਹੁੰਦਾ, ਅੱਜ ਵੇਖ ਲਿਆ ਮੱਥੇ ਤੇ ਲਿਖਿਆ ਹੋਇਆ। ਵੀਰੇ ਤੇਰੇ ਨਾਲ ਤਾਂ ਮੈਂ ਹੀ ਚੰਗੀ ਸੀ, ਭਾਵੇਂ ਗੇਟ 'ਚ ਮਾਰਤੀ ਸੀ, ਤੋਰੀ ਤਾਂ ਹੈਗੀ ਸੀ।
ਕਾਲੇ ਰੰਗ ਦੀ ਗੋਲ ਜੀ ਕਰਕੇ।
ਜਿਹੜੇ ਹਿਸਾਬ ਨਾਲ ਖੜੀ ਤੇ ਗੇਅਰ ਬਦਲੀ ਜਾਂਦਾ, ਕਿਸੇ ਚੰਗੇ ਉਸਤਾਦ ਦਾ ਚੰਡਿਆ ਲੱਗਦਾ।
ਕੱਢ ਦਿੰਨੇ ਆ ਵਾਲ ਦੇ ਵਾਂਗੂ।
ਜਿਹੜਾ ਮੇਰਾ ਵੀਰ ਜਾਂ ਭੈਣ ਇੰਨੀ ਤੇਜ਼ ਗੱਡੀ ਚਲਾ ਸਕਦਾ ਆ, ਉਹੀ ਲਾਈਕ ਕਰੇ।
ਨੀ ਤੂੰ ਢੇਲੇ ਜਿਹੇ ਬੰਦੇ
ਐਨਕਾਂ ਲਾ ਕੇ ਮੀਆਂ ਖਲੀਫਾ ਦਾ ਮੁੰਡਾ ਲੱਗ ਰਿਹਾ।
ਲਾ ਕੇ ਹੁੱਬੀ ਫਿਰਦੀ, ਦੇਖ ਕਿੱਥੇ ਜਾ ਚੜੀ।
ਛੇ ਚਾਰ ਛੱਕਾ।
ਤੁਹਾਡੇ ਕੋਲ ਜ਼ਮੀਨ ਹੈਗੀ ਆ?
ਜ਼ਮੀਨ ਨਹੀਂ ਹੈਗੀ, ਨਹੀਂ ਹੈ।
ਜ਼ਮੀਨ ਨਹੀਂ ਹੈਗੀ?
ਨਹੀਂ ਜੀ।
ਜਾਮਣੀ ਪੱਗ ਵਾਲੇ ਦਾ ਪੂਰਾ ਜ਼ੋਰ ਲੱਗਿਆ ਪਿਆ।
ਜ਼ਮੀਰ ਹੈਗੀ ਆ?
ਹਾਂਜੀ ਹਾਂਜੀ, ਜ਼ਮੀਰ ਹੈਗੀ ਹੈ।
ਤਾਂ ਆ ਗਿਆ ਨਾ?
ਹਾਂਜੀ ਹਾਂਜੀ।
ਤੇ ਮਿਲਣਾ ਫਿਰ ਬਾਪੂ ਉਹਨਾਂ ਨੂੰ, ਡੱਲੇਵਾਲ ਸਾਹਿਬ ਨਾਲ?
ਹਾਂਜੀ ਹਾਂਜੀ, ਬਾਪੂ ਨਾਲ ਮਿਲਾਂਗੇ, ਮਿਲਾਂਗੇ।
ਅੱਜ ਜਾਮਣੀ ਪੱਗ ਵਾਲਾ ਪਿੱਛੇ ਖੜਾ ਖਾਲੀ ਥਾਂ ਭਰਦਾ ਪਿਆ ਆ, ਇਹਨੇ ਦੰਗੇ ਕਰਾ ਦੇਣੇ।
ਜਿੰਨਿਆਂ ਤੇ ਪੰਜਾਬ ਚੋਂ ਤੇ ਆਪਣੇ ਨਾਲ ਸੋਚ ਸੋਚ ਤੇ ਸੋਚ ਤੇ ਵਰਚਾ ਦੇਣਗੇਗਾ।
ਜਦੋਂ ਨੂੰ ਇਹਨੇ ਵਿਚਾਰ ਦੇਣੇ, ਡੰਡੇਵਾਲ ਸਾਹਿਬ ਨੇ ਵਾਪਿਸ ਚਲਾ ਜਾਣਾ।
ਗਲੇ ਉੱਤੇ ਇੱਕ ਓਂਕਾਰ ਦਾ ਟੈਟੂ, ਖੱਬੀ ਬਾਂਹ ਤੇ ਉਸਤਾਦ ਬੱਬੂ ਮਾਨ
ਬੱਬੂ ਮਾਨ ਦੀ ਸ਼ਾਇਰੀ ਵਾਂਗ ਬਰੀਕੀ ਨਾਲ ਭੋਰਦਾ।
ਤੇ ਆਪਣੇ ਯਾਰ ਪ੍ਰਿੰਸ ਦਾ ਨਾਂ ਲਿਖਾਇਆ। ਹੱਥਾਂ ਉੱਤੇ ਉਮਰਾਂ ਦਾ ਸਾਥ ਨਿਭਾਉਣ ਵਾਲੀ ਮੇਰੀ ਜਾਨ ਦਾ ਨਾਂ ਵੀ ਪੰਜਾਬੀ ਚ ਲਿਖਾ।
ਘਰ ਵਾਲੀ ਦਾ ਨਾਂ ਪੱਟੂ ਯਾਰ ਦੇ ਨਾਮ ਨਾਲ ਲਿਖਾਈ ਬੈਠਾ।
ਜੋ ਸੜਦੇ ਉਹ ਸੜਦੇ ਰਵਣਗੇ, ਮੈਂ ਕਿਹੜਾ ਟੈਟੂ ਬਣਾਉਣ ਵੇਲੇ ਉਹਨਾਂ ਕੋਲੋਂ ਪੈਸੇ ਮੰਗੇ।
ਬਾਈ ਬਹੁਤ ਸੋਹਣੀ ਕਲਮ ਆ, ਇਹਨੂੰ ਤੋੜ ਕੇ ਆਪਦੇ ਪਿੱਛੇ ਲੈ ਲਾ।
ਔਰ ਟੈਟੂ ਆਰਟਿਸਟ ਦੀ ਜੇਬ ਪਰ ਆਇਆ।
ਤੇ ਫਿੱਟੇ ਮੂੰਹ ਉਹਦੇ ਜਿਹਨੇ ਤੈਨੂੰ ਇੰਸਟਾਗ੍ਰਾਮ ਚਲਾਉਣਾ ਸਿਖਾਇਆ।
ਬੇਬੇ ਮੈਨੂੰ ਕਹਿੰਦੀ, ਕੀ ਗੱਲ ਪੁੱਤ, ਤੂੰ ਅੱਜ ਕੱਲ ਟੌਰ ਜੀ ਨਹੀਂ ਕੱਢ ਕੇ ਰੱਖ
ਰਾਤ ਬਾਰਾਂ ਵਜੇ ਤੋਂ ਬਾਅਦ ਭਰਜਾਈ ਕਹਿੰਦੀ ਹੋਣੀ, ਚੱਲ ਹੁਣ ਮੇਰੀ ਵਾਰੀ।
ਰੱਖਦਾ। ਤਾਂ ਮੈਂ ਵੀ ਮਨ ਚ ਸੋਚਿਆ,
ਚਲੋ ਵੀਡੀਓ ਬਣ ਗਈ, ਕਰੋ ਹੁਣ ਵਾਰੀ ਵੱਟਾ।
ਕਿ ਜਿਹਨੇ ਪਸੰਦ ਕਰਨਾ ਸੀ ਉਹਨੇ ਤਾਂ ਕਰ ਹੀ ਲਿਆ।
ਸੱਪ ਨੂੰ ਸੱਪ ਲੜੇ, ਜ਼ਹਿਰ ਕਿਹਨੂੰ ਚੜੇ। ਉਹਦੀ ਵਾਰੀ ਆ ਗਈ। ਤੁਸੀਂ ਪਹਿਲਾਂ ਟੌਸ ਕਰਦੇ ਹੋ ਬਾਈ।
नाम क्या है तेरा? काम धंधे को लेकर के परेशान है तू, अपनी निजी समस्याओं को लेकर के परेशान है तू।
ਚੂਪੇ ਲਾ ਕੇ ਆਇਆ ਮਿਰਚਾਂ ਵਾਲੇ।
ਆਹ ਦੇਖੋ ਬਾਬੇ, ਤੁਹਾਨੂੰ ਇੱਕ ਮੈਂ ਲੌਂਡਾ ਦਿਖਾ ਰਿਹਾ, ਦੇਖੋ, ਆਹ ਦੇਖੋ ਲੌਂਡਾ ਇਹ।
ਦੋਨਾਂ ਵਿੱਚੋਂ ਲੌਂਡਾ ਕੌਣ ਆ ਬਾਈ, ਫੋਲੋ ਵਾਲਾ ਜਾਂ ਜਿਹਦੀ ਆਈਡੀ ਦਿਖਾ ਰਿਹਾ ਉਹ?
गजब बेइज्जती है।
ਇਹ- ਇਹਨਾਂ ਦਾ ਪ੍ਰਾਹੁਣਾ ਹੈਗਾ, ਮੈਂ ਕਹਿੰਦਾ ਸੀ ਨਾ ਜੀਜਾ ਮੇਰਾ। ਇਹ ਟੈਲੈਂਟ ਕੀ ਹੈ ਜੇ ਇਹ ਹੈਗਾ ਕੀ ਹੈ ਜੇ ਲੌਂਡੇ 'ਚ, ਮੈਨੂੰ ਐ ਤਾਂ ਦੱਸ ਦੋ।
ਬਹੁਤ ਸੋਹਣਾ ਬਾਈ, ਰੱਬ ਕਰੇ ਤੇਰੀ ਬੁੰਡ ਪਾੜ ਜਾਵੇ।
ਉਰੇ ਮਿਲ ਲੈ ਜੀਜੇ ਨੂੰ ਆ ਕੇ, ਆ ਬੈਠਾ, ਆ ਬੈਠਾ, ਮਿਲ ਲਿਆ ਕੇ।
ਸ਼ਕਲ ਕੁੱਤੇ ਵਰਗੀ ਆ ਤੇਰੀ। ਕੰਮ ਘੂਸਿਆਂ ਵਾਲੇ ਤੇ ਫੀਲਿੰਗਾਂ ਸੋਨੂੰ ਸੀਤੋ ਵਾਲੀਆਂ।
ਮਾੜੇ ਕੰਮ ਕਰਾਂ, ਮਾੜੇ ਗੀਤ ਲਿਖਾਂ, ਨਾਲੇ ਹੈਣੀਆਂ ਵਾਲੇ ਯਾਰਾਂ ਨੂੰ।
ਮਾੜੇ ਗੀਤ ਗਾਵਾਂ ਨਾਲੇ ਗਾਲਾਂ ਖਾਵਾਂ। ਬਾਈ ਟੱਟੀ ਵਾਲਾ ਲੀਟਰ ਮਾਰੇ ਦੇ ਫੇਰ ਹਟੂ। ਇਸੇ ਖਾਡੇ 'ਚ ਨੱਕ ਡੋਬ ਕੇ ਮਰ ਜਾ। ਹਾਂਜੀ, ਕਿੱਦਾਂ ਲੱਗੀ ਵੀਡੀਓ comment ਕਰਕੇ ਜਰੂਰ ਦੱਸਿਓ। ਬਾਕੀ ਇਸ ਵੀਡੀਓ ਨੂੰ ਦੋ ਹਜ਼ਾਰ ਲਾਈਕ ਕਰਵਾ ਦਿਓ, ਦੋ ਹਜ਼ਾਰ ਲਾਈਕ ਹੁੰਦੇ ਹੀ ਇੱਕ ਹੋਰ ਵੀਡੀਓ ਅਪਲੋਡ ਕਰ ਦਾਂਗੇ। ਬਾਕੀ ਜਿਨ੍ਹਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਜਰੂਰ ਔਨ ਕਰ ਲਿਓ ਤਾਂ ਜੋ ਸਭ ਤੋਂ ਪਹਿਲਾਂ ਵੀਡੀਓ ਤੁਹਾਡੇ ਤੱਕ ਪਹੁੰਚੇ।